ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਓ ਪੰਜਾਬ ਦੇ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਿੱਖ ਸਰਦਾਰ ਉੱਚੇ ਲੰਬੇ ਨੌਜਵਾਨ ਕਬੱਡੀ ਖਿਡਾਰੀ ਗੁਰਵਿੰਦਰ ਘਾਂਗੇ ਵਾਲੇ ਦੇ ਜੀਵਨ ਦੀ। ਮਾਂ ਖੇਡ ਕਬੱਡੀ ਦਾ ਇਹ ਸੁਪਰਸਟਾਰ ਜਾਫੀ ਵੱਡੇ ਵੱਡੇ ਕਹਿੰਦੇ ਕਹਾਉਂਦੇ ਰੇਡਰਾਂ ਨੂੰ ਵਕਤ ਪਾ ਦਿੰਦਾ ਹੈ। ਤਕਰੀਬਨ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਹੀ ਇਸ ਗੱਭਰੂ ਨੇ ਲੋਕਾਂ ਨੂੰ ਐਸੀ ਖੇਡ ਦਿਖਾਈ ਕਿ ਅੱਜ ਟੌਪ ਦੇ ਕਬੱਡੀ ਖਿਡਾਰੀਆਂ ਵਿੱਚ ਗੁਰਵਿੰਦਰ ਘਾਂਗੇ ਵਾਲੇ ਦਾ ਨਾਂ ਆਉਂਦਾ ਹੈ। ਲੋਕ ਇਸ ਖਿਡਾਰੀ ਨੂੰ ਦਿਲੋਂ ਪਿਆਰ ਕਰਦੇ ਨੇ। ਇਸੇ ਕਰਕੇ ਇਸ ਖਿਡਾਰੀ ਦੇ ਜੱਫੇ ਨੂੰ ਦੇਖਣ ਲਈ ਅਖੀਰਲੇ ਮੈਚ ਤੱਕ ਲੋਕ ਇੱਕ ਲੱਤ ਦੇ ਸਹਾਰੇ ਖੜੇ ਰਹਿੰਦੇ ਨੇ। ਗੁਰਵਿੰਦਰ ਘਾਂਗੇ ਵਾਲੇ ਦੀ ਉਮਰ ਕਿੰਨੀ ਹੈ, ਵਜ਼ਨ ਕਿੰਨਾ ਹੈ, ਲੰਬਾਈ ਕਿੰਨੀ ਹੈ, ਉਹ ਕਿਹੜੀ ਖੁਰਾਕ ਲੈਂਦਾ ਹੈ, ਪ੍ਰੈਕਟਿਸ ਕਿੱਦਾਂ ਕਰਦਾ ਹੈ, ਉਹਨਾਂ ਦੇ ਪਰਿਵਾਰ ਵਿੱਚ ਕੌਣ-ਕੌਣ ਨੇ, ਉਹਨਾਂ ਨੇ ਕਬੱਡੀ ਖੇਡਣ ਦੀ ਸ਼ੁਰੂਆਤ ਕਿਵੇਂ ਤੇ ਕਿਉਂ ਕੀਤੀ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਆਪੇ ਮਿਲ ਜਾਣਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਓ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਘਾਂਗੇ ਵਾਲੇ ਗੁਰਵਿੰਦਰ ਦਾ ਜਨਮ ਅਠਾਈ ਅਕਤੂਬਰ ਉੱਨੀ ਸੌ ਅਠਾਨਵੇਂ ਨੂੰ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਘਾਂਗਾ ਖੁਰਦ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਸ਼ੇਰ ਸਿੰਘ ਤੇ ਮਾਤਾ ਦਾ ਨਾਮ ਦਲਜੀਤ ਕੌਰ ਹੈ। ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ, ਦਾਦੀ ਤੇ ਇਹਨਾਂ ਦੇ ਦੋ ਚਾਚੇ, ਇੱਕ ਪਿੰਡ ਵਿੱਚ ਤੇ ਇੱਕ ਬਾਹਰਲੇ ਦੇਸ਼ ਰਹਿੰਦਾ ਹੈ। ਗੁਰਵਿੰਦਰ ਘਾਂਗਾ ਆਪਣੇ ਮਾਪਿਆਂ ਦਾ ਇੱਕੋ ਇੱਕ ਪੁੱਤ ਹੈ, ਪਰ ਫਿਰ ਵੀ ਉਸਦੇ ਮਾਤਾ ਪਿਤਾ ਉਸ ਨੂੰ ਕਬੱਡੀ ਖੇਡਣ ਤੋਂ ਕਦੇ ਨਹੀਂ ਰੋਕਦੇ, ਸਗੋਂ ਉਹਨਾਂ ਦੀ ਖੁਰਾਕ ਤੇ ਉਹਨਾਂ ਦੇ ਟਾਈਮ ਟੇਬਲ ਦਾ ਪੂਰਾ ਧਿਆਨ ਰੱਖਦੇ ਨੇ। ਇਹਨਾਂ ਦਾ ਪਰਿਵਾਰਕ ਕਿੱਤਾ ਖੇਤੀਬਾੜੀ ਹੈ, ਪਰ ਇਹਨਾਂ ਦੇ ਮਾਪਿਆਂ ਨੇ ਆਪਣੇ ਪੁੱਤ ਨੂੰ ਖੇਤੀ ਦੇ ਨਾਲ ਜੋੜਨ ਦੀ ਬਜਾਏ ਕਬੱਡੀ ਲਈ ਖੁੱਲ੍ਹਾ ਛੱਡਿਆ ਹੋਇਆ ਹੈ, ਕਿਉਂਕਿ ਗੁਰਵਿੰਦਰ ਦੇ ਦਾਦਾ ਜੀ ਜਥੇਦਾਰ ਚੰਨਣ ਸਿੰਘ ਘਾਂਗਾ ਵੀ ਆਪਣੇ ਸਮੇਂ ਦੇ ਵਿੱਚ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਕਬੱਡੀ ਖੇਡਦੇ ਰਹੇ। ਉਹਨਾਂ ਦੇ ਦਾਦਾ ਜੀ ਨੇ ਪਿੰਡ ਘਾਂਗਾ ਵਿੱਚ ਕਬੱਡੀ ਕੈਂਪ ਵੀ ਲਾਇਆ ਤਾਂ ਕਿ ਉਹਨਾਂ ਦੇ ਪਿੰਡ 'ਚੋਂ ਕੋਈ ਮੁੰਡਾ ਕਬੱਡੀ ਰਾਹੀਂ ਪਿੰਡ ਦਾ ਨਾਂ ਰੌਸ਼ਨ ਕਰ ਸਕੇ। ਇੱਧਰ ਗੁਰਵਿੰਦਰ ਘਾਂਗੇ ਨੂੰ ਬਾਸਕਟਬਾਲ ਖੇਡਣ ਦਾ ਸ਼ੌਂਕ ਸੀ। ਉਹਨਾਂ ਦਾ ਪਰਿਵਾਰ ਤੇ ਗੁਰਵਿੰਦਰ ਇਹ ਚਾਹੁੰਦੇ ਸੀ ਕਿ ਬਾਸਕਟਬਾਲ ਵਧੀਆ ਇੰਟਰਨੈਸ਼ਨਲ ਗੇਮ ਹੈ, ਜਿਸ ਨੂੰ ਖੇਡ ਕੇ ਜੇ ਸਪੋਰਟਸ ਕੋਟੇ ਦੇ ਵਿੱਚ ਗੁਰਵਿੰਦਰ ਨੂੰ ਕੋਈ ਨੌਕਰੀ ਵਗੈਰਾ ਮਿਲ ਗਈ ਤਾਂ ਉਹਦੀ ਲਾਈਫ ਸੈੱਟ ਹੋ ਜਾਏਗੀ। ਪਰ ਬਾਸਕਟਬਾਲ ਦੇ ਵਿੱਚ ਗੁਰਵਿੰਦਰ ਘਾਂਗੇ ਦੀ ਗੱਲ ਨਾ ਬਣੀ ਤੇ ਉਹ ਆਪਣੇ ਦਾਦਾ ਜੀ ਦੇ ਕਹਿਣ ਤੇ ਕਬੱਡੀ ਵੱਲ ਆ ਗਿਆ। ਉਸਨੇ ਆਪਣੇ ਦਾਦਾ ਜੀ ਦੀ ਦੇਖ ਰੇਖ ਹੇਠ ਕਬੱਡੀ ਦੇ ਦਾਅ ਪੇਚ ਸਿੱਖੇ। ਜਲਾਲਾਬਾਦ ਭਲਵਾਨਾਂ ਕੋਲ ਟ੍ਰੇਨਿੰਗ ਲਈ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਗੁਰਵਿੰਦਰ ਨੇ ਛੋਟੇ-ਮੋਟੇ ਮੇਲਿਆਂ ਦੇ ਵਿੱਚ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਗੁਰਵਿੰਦਰ ਦਾ ਭਾਰ ਜ਼ਿਆਦਾ ਹੋਣ ਕਾਰਨ ਇਹਨਾਂ ਨੇ ਓਪਨ ਤੋਂ ਹੀ ਕਬੱਡੀ ਖੇਡਣੀ ਸ਼ੁਰੂ ਕੀਤੀ। ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਥੋੜ੍ਹੇ ਵੱਡੇ ਲੈਵਲ ਦੇ ਟੂਰਨਾਮੈਂਟ ਖੇਡਣ ਲੱਗ ਪਏ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਗੁਰਵਿੰਦਰ ਵਧੀਆ ਕਬੱਡੀ ਖੇਡਿਆ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਔਲਖਾਂ ਦਾ ਟੂਰਨਾਮੈਂਟ ਖੇਡਿਆ, ਜੋ ਕਿ ਉਹਨਾਂ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਰਿਹਾ। ਇਸ ਟੂਰਨਾਮੈਂਟ ਦੇ ਵਿੱਚ ਉਹਨਾਂ ਨੇ ਇੱਕ ਲੱਖ ਦੇ ਦੋ ਜੱਫੇ ਲਾਏ, ਜੋ ਕਿ ਉਹਨਾਂ ਨੇ ਸਿਕੰਦਰ ਮਾੜੀ ਨੂੰ ਲਾਏ ਸੀ। ਸੋ ਉਸ ਟੂਰਨਾਮੈਂਟ ਦੇ ਵਿੱਚ ਉਹਨਾਂ ਨੇ ਆਪਣਾ ਜਲਵਾ ਦਿਖਾਇਆ ਤੇ ਉਹਨਾਂ ਦੇ ਏਰੀਏ ਫਾਜ਼ਿਲਕਾ ਦੇ ਵਿੱਚ ਉਹਨਾਂ ਦਾ ਨਾਮ ਮੂਹਰੇ ਆ ਗਿਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਹਾਂ, ਘਾਂਗੇ ਪਿੰਡ ਦਾ ਕੋਈ ਨੌਜਵਾਨ ਵੀ ਕਬੱਡੀ ਖੇਡਦਾ ਹੈ। ਤੁਹਾਨੂੰ ਦੱਸ ਦਈਏ ਕਿ ਗੁਰਵਿੰਦਰ ਘਾਂਗੇ ਦੀ ਉਮਰ ਸਾਲ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਛੱਬੀ ਸਾਲ ਦੇ ਲਗਭਗ ਹੋ ਚੁੱਕੀ ਹੈ।
ਇਹਨਾਂ ਦੇ ਸਰੀਰ ਦੀ ਲੰਬਾਈ ਛੇ ਫੁੱਟ ਚਾਰ ਇੰਚ ਹੈ ਤੇ ਇਹਨਾਂ ਦੇ ਸਰੀਰ ਦਾ ਵਜ਼ਨ ਤਕਰੀਬਨ ਸਵਾ ਕੁਆਂਟਲ ਦੇ ਲਗਭਗ ਹੈ। ਜਦੋਂ ਸਾਲ ਦੋ ਹਜ਼ਾਰ ਉੱਨੀ ਵਿੱਚ ਘਾਂਗੇ ਵਾਲੇ ਦਾ ਨਾਂ ਚਰਚਾ 'ਚ ਆਉਣਾ ਸ਼ੁਰੂ ਹੋਇਆ ਤਾਂ ਉਸ ਤੋਂ ਦੋ ਮਹੀਨੇ ਪਹਿਲਾਂ ਹੀ ਉਹਨਾਂ ਦੇ ਦਾਦਾ ਜੀ ਜਥੇਦਾਰ ਚੰਨਣ ਸਿੰਘ ਚੜ੍ਹਾਈ ਕਰ ਗਏ ਸੀ। ਘਾਂਗੇ ਵਾਲੇ ਗੁਰਵਿੰਦਰ ਨੂੰ ਇਸ ਗੱਲ ਦਾ ਅਫਸੋਸ ਹੈ ਕਿ ਉਹਨਾਂ ਦੇ ਦਾਦਾ ਜੀ ਉਹਨਾਂ ਨੂੰ ਮਸ਼ਹੂਰ ਹੁੰਦੇ ਨਾ ਦੇਖ ਸਕੇ, ਪਰ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਮੈਂ ਆਪਣੇ ਦਾਦਾ ਜੀ ਦੀ ਇੱਛਾ ਨੂੰ ਪੂਰਾ ਕੀਤਾ, ਕਬੱਡੀ ਰਾਹੀਂ ਆਪਣੇ ਏਰੀਏ ਦਾ ਨਾਂ, ਪਿੰਡ ਦਾ ਨਾਂ ਰੌਸ਼ਨ ਕੀਤਾ। ਜੇ ਘਾਂਗੇ ਵਾਲੇ ਦੀ ਪ੍ਰੈਕਟਿਸ ਦੀ ਗੱਲ ਕਰੀਏ ਤਾਂ ਘਾਂਗੇ ਵਾਲਾ ਦੋ ਟਾਈਮ ਗਰਾਊਂਡ ਦੇ ਵਿੱਚ ਤਿੰਨ ਤੋਂ ਚਾਰ ਘੰਟੇ ਲਗਾਤਾਰ ਪ੍ਰੈਕਟਿਸ ਕਰਦਾ ਹੈ। ਉਹ ਖੇਡ ਦੇ ਮੈਦਾਨ ਦੇ ਵਿੱਚ ਰੇਡਰ ਦੇ ਮੂਹਰੇ ਹੋ ਕੇ ਉਸ ਨੂੰ ਜ਼ੋਰ ਨਾਲ ਧੱਕ ਕੇ ਜੱਫਾ ਲਾਉਂਦਾ ਹੈ ਜਾਂ ਫਿਰ ਰੇਡਰ ਨੂੰ ਬਾਹਾਂ ਤੋਂ ਫੜ ਕੇ ਕਾਬੂ ਕਰਨ ਤੋਂ ਬਾਅਦ ਪਿੱਛੇ ਵੱਲ ਨੂੰ ਧੱਕ ਕੇ ਰੋਕਦਾ ਹੈ ਜਦੋਂ ਤੱਕ ਰੇਡ ਦੇ ਤੀਹ ਸੈਕਿੰਡ ਪੂਰੇ ਨਾ ਹੋ ਜਾਣ। ਜੇ ਇਸ ਖਿਡਾਰੀ ਦੀ ਖੁਰਾਕ ਦੀ ਗੱਲ ਕਰੀਏ ਤਾਂ ਗੁਰਵਿੰਦਰ ਘਰ ਦੀ ਦੇਸੀ ਖੁਰਾਕ ਜਿਵੇਂ ਕਿ ਦੁੱਧ, ਦਹੀਂ, ਘਿਓ, ਪਨੀਰ, ਰਗੜਾ, ਡਰਾਈ ਫਰੂਟ, ਫਰੂਟ ਤੇ ਜੂਸ ਵਗੈਰਾ ਲੈਂਦਾ ਹੈ। ਖੇਡ ਦੇ ਮੈਦਾਨ ਦੇ ਵਿੱਚ ਗੁਰਵਿੰਦਰ ਦੀ ਪਰਸਨੈਲਿਟੀ ਵੀ ਸਭ ਤੋਂ ਵੱਖਰੀ ਹੁੰਦੀ ਹੈ। ਛੇ ਫੁੱਟ ਦਾ ਇਹ ਸਿੱਖ ਸਰਦਾਰ ਖਾਲਸਾ ਸਰੂਪ ਨੌਜਵਾਨ ਸਾਰਿਆਂ ਨਾਲੋਂ ਵੱਖਰਾ ਹੀ ਦਿਸਦਾ ਹੈ। ਖੇਡਣ ਵੇਲੇ ਗੁਰਵਿੰਦਰ ਆਪਣੇ ਸਿਰ ਉੱਤੇ ਪਟਕਾ ਬੰਨ੍ਹ ਕੇ ਰੱਖਦਾ ਹੈ ਤਾਂ ਕਿ ਉਹਨਾਂ ਦੇ ਵਾਲ ਮਿੱਟੀ ਵਗੈਰਾ ਤੋਂ ਬਚੇ ਰਹਿਣ। ਜੇ ਇਹਨਾਂ ਦੇ ਜਿੱਤੇ ਹੋਏ ਇਨਾਮਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਮੋਟਰਸਾਈਕਲ ਚੱਕ ਕਲਾਂ ਦੀ ਟੂਰਨਾਮੈਂਟ ਤੋਂ ਜਿੱਤਿਆ, ਦੂਜਾ ਮੋਟਰਸਾਈਕਲ ਬਾਘੇ ਪੁਰਾਣੇ ਤੋਂ, ਤੀਜਾ ਮੋਟਰਸਾਈਕਲ ਚੱਕ ਸੈਦੋਕੇ ਤੋਂ ਤੇ ਚੌਥਾ ਮੋਟਰਸਾਈਕਲ ਦੇਦਣਾ ਦੇ ਟੂਰਨਾਮੈਂਟ ਤੋਂ ਜਿੱਤਿਆ। ਨਾਨਕਸਰ ਤੋਂ ਇਹਨਾਂ ਨੇ ਫੋਰਡ ਟਰੈਕਟਰ, ਘੁਲੀ ਖੁਰਦ ਮੋਗੇ ਤੋਂ ਜੀਪ ਜਿੱਤੀ। ਸੋ ਇੱਦਾਂ ਇਹ ਕਬੱਡੀ ਖਿਡਾਰੀ ਹੁਣ ਤੱਕ ਕਈ ਮੋਟਰਸਾਈਕਲ, ਕਾਰਾਂ, ਜੀਪਾਂ, ਟਰੈਕਟਰ, ਛੱਲੇ ਮੁੰਦੀਆਂ, ਮੱਝਾਂ, ਗਾਵਾਂ, ਐਲ ਸੀ ਡੀਆਂ, ਟਰੋਫੀਆਂ ਤੇ ਨਗਦ ਇਨਾਮ ਕਬੱਡੀ ਰਾਹੀਂ ਜਿੱਤ ਚੁੱਕਾ ਹੈ। ਘਾਂਗੇ ਵਾਲੇ ਦਾ ਕਹਿਣਾ ਹੈ ਕਿ ਪਹਿਲਾਂ ਨਾਲੋਂ ਹੁਣ ਕਬੱਡੀ ਦੇ ਵਿੱਚ ਬਹੁਤ ਪੈਸਾ ਹੈ, ਨੌਜਵਾਨ ਕਬੱਡੀ ਵੱਲ ਆ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਆਪਣੇ ਦਾਦਾ ਜੀ ਜਥੇਦਾਰ ਚੰਨਣ ਸਿੰਘ ਦੀ ਮੌਤ ਤੋਂ ਬਾਅਦ ਇੱਕ ਵਾਰ ਤਾਂ ਗੁਰਵਿੰਦਰ ਕਬੱਡੀ ਛੱਡਣ ਹੀ ਲੱਗਾ ਸੀ, ਪਰ ਫਿਰ ਇਹਨਾਂ ਦੇ ਚਾਚਾ ਜੀ ਜੋ ਇੰਗਲੈਂਡ ਰਹਿੰਦੇ ਨੇ, ਉਹਨਾਂ ਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਤੇ ਕਿਹਾ ਤੂੰ ਬੇਫਿਕਰ ਹੋ ਕੇ ਖੇਡ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਇਸ ਤੋਂ ਬਿਨਾਂ ਇਹਨਾਂ ਦੇ ਪੂਰੇ ਪਿੰਡ ਤੇ ਪਰਿਵਾਰ ਨੇ ਵੀ ਇਹਨਾਂ ਦਾ ਉਸ ਵਕਤ ਸਾਥ ਨਹੀਂ ਛੱਡਿਆ। ਅੱਜ ਘਾਂਗੇ ਵਾਲਾ ਕੈਨੇਡਾ ਤੇ ਨਿਊਜ਼ੀਲੈਂਡ ਦੀ ਧਰਤੀ ਉੱਤੇ ਵੀ ਆਪਣੇ ਜੱਫਿਆਂ ਰਾਹੀਂ ਧੱਕ ਪਾ ਚੁੱਕਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਿਦੇਸ਼ਾਂ ਦੇ ਵਿੱਚ ਵੀ ਇਸ ਖਿਡਾਰੀ ਦੀ ਖੇਡ ਦਾ ਆਨੰਦ ਮਾਣਿਆ ਜਾਵੇਗਾ। ਗੁਰਵਿੰਦਰ ਨੇ ਸਭ ਤੋਂ ਪਹਿਲਾਂ ਆਪਣੇ ਪਿੰਡ ਦੀ ਟੀਮ ਤਿਆਰ ਕਰਕੇ ਕਬੱਡੀ ਖੇਡਣ ਦੀ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਇਹ ਜੋਗੇਵਾਲ ਦੀ ਟੀਮ ਵੱਲੋਂ ਖੇਡਦਾ ਰਿਹਾ। ਫਿਰ ਤਾਂ ਇਹਨਾਂ ਨੇ ਕਈ ਹੋਰ ਟੀਮਾਂ ਨਾਲ ਰਲ ਕੇ ਵੀ ਪਿੰਡਾਂ ਦੇ ਟੂਰਨਾਮੈਂਟ ਖੇਡੇ ਤੇ ਆਪਣੇ ਖੇਡ ਦਾ ਜਲਵਾ ਦਿਖਾਇਆ। ਸੋਲਾਂ ਦਸੰਬਰ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਆਪਣੇ ਪਿੰਡ ਘਾਂਗੇ ਵਿੱਚ ਵੀ ਵੱਡਾ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਸੀ। ਹੁਣ ਜੇ ਗੁਰਵਿੰਦਰ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਗੱਡੀਆਂ ਕਾਰਾਂ ਦਾ ਕਾਫੀ ਸ਼ੌਂਕ ਹੈ। ਇਸ ਤੋਂ ਬਿਨਾਂ ਇਹਨਾਂ ਨੂੰ ਜਾਨਵਰਾਂ ਨਾਲ ਕਾਫੀ ਪਿਆਰ ਹੈ। ਇਹਨਾਂ ਨੇ ਕਬੂਤਰ, ਬਿੱਲੀਆਂ, ਖਰਗੋਸ਼ ਤੇ ਕੁੱਤੇ ਰੱਖੇ ਹੋਏ ਨੇ। ਜੇ ਇਹਨਾਂ ਦੇ ਪਸੰਦੀਦਾ ਰੇਡਰ ਦੀ ਗੱਲ ਕਰੀਏ ਤਾਂ ਗਗਨ ਜੋਗੇਵਾਲੀਆ ਇਹਨਾਂ ਦਾ ਫੇਵਰੇਟ ਰੇਡਰ ਹੈ। ਜੇ ਇਹਨਾਂ ਦੇ ਪਸੰਦੀਦਾ ਜਾਫੀ ਦੀ ਗੱਲ ਕਰੀਏ ਤਾਂ ਪਾਲਾ ਜਲਾਲਪੁਰੀਆ ਇਹਨਾਂ ਦਾ ਫੇਵਰੇਟ ਜਾਫੀ ਹੈ। ਸੋ ਇਹ ਸੀ ਗੁਰਵਿੰਦਰ ਘਾਂਗੇ ਵਾਲੇ ਦੀ ਬਾਇਓਗ੍ਰਾਫੀ। ਤੁਹਾਨੂੰ ਗੁਰਵਿੰਦਰ ਘਾਂਗੇ ਵਾਲੇ ਦੀ ਖੇਡ ਕਿੱਦਾਂ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਉਹ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।